ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪੁਰਤਗਾਲ ਦੇ ਉਹ ਕਾਰਨਾਂ ਦੀ ਗੱਲ ਕਰਨੀ ਆ ਜਿਹਨੇ ਕਾਰਨਾਂ ਤੋਂ ਲੋਕ ਇੱਥੇ ਜੋ ਆਲਰੇਡੀ ਪੁਰਤਗਾਲ ਦੇ ਵਿੱਚ ਹੈਗੇ ਆ, ਉਹ ਸਾਰੇ ਇਹ ਕਿਉਂ ਸੋਚ ਰਹੇ ਆ ਜਾਂ ਇਹ ਕਿਉਂ ਕਹਿ ਰਹੇ ਆ ਕਿ ਹੁਣ ਪੁਰਤਗਾਲ ਦੇ ਵਿੱਚ ਰਹਿਣ ਦਾ ਕੋਈ ਫਾਇਦਾ ਨਹੀਂ ਹੈ, ਔਰ ਜਿਹੜਾ ਨੇ ਪੁਰਤਗਾਲ ਦੇ ਵਿੱਚ ਆਉਣਾ ਤੇ ਉਹ ਹੁਣ ਕਿਉਂ ਕਹਿ ਰਹੇ ਆ ਕਿ ਅਸੀਂ ਪੁਰਤਗਾਲ ਦੇ ਵਿੱਚ ਜਾਣਾ ਨਹੀਂ। ਕਿਉਂ ਗਿਣਤੀ ਘਟ ਗਈ ਆ ਪੁਰਤਗਾਲ ਆਉਣ ਦੀ, ਜਦ ਕਿ ਪੁਰਤਗਾਲ ਸਭ ਤੋਂ ਪਸੰਦੀਦਾ ਕੰਟਰੀ ਸੀਗੀ। ਹਰ ਕੋਈ ਇੱਕੋ ਗੱਲ ਕਹਿੰਦਾ ਸੀ, ਪੁਰਤਗਾਲ ਜਾਣਾ, ਪੁਰਤਗਾਲ ਜਾਣਾ। ਸੋ ਹੁਣ ਕਿਉਂ ਨਹੀਂ ਲੋਕ ਇੱਥੇ ਆਉਣਾ ਚਾਹੁੰਦੇ ਤੇ ਆਲਰੇਡੀ ਇੱਥੇ ਰਹਿ ਰਹੇ ਆ, ਉਹ ਕਿਉਂ ਇੱਥੋਂ ਮੂਵ ਹੋਣਾ ਚਾਹੁੰਦੇ ਆ, ਕਿਉਂ ਉਹ ਇੱਧਰ ਉੱਧਰ ਰਸਤੇ ਲੱਭ ਰਹੇ ਆ? ਅੱਜ ਉਹਦੇ ਬਾਰੇ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ ਔਰ ਤੁਹਾਡੇ ਵਿਚਾਰ ਜਾਣਾਂਗੇ ਕਿ ਤੁਹਾਡੀ ਕੀ ਸੋਚ ਹੈ। ਸੋ ਵੀਡੀਓ ਨੂੰ ਪੂਰੀ ਦੇਖ ਲਿਓ, ਉਸ ਤੋਂ ਬਾਅਦ ਆਪਣਾ ਵਿਚਾਰ ਜ਼ਰੂਰ ਦੱਸਿਓ, ਤੁਹਾਡੀ ਕੀ ਰਾਏ ਹੈ ਇਸ ਦੇ ਬਾਰੇ 'ਚ। ਤਾਂ ਸਭ ਤੋਂ ਵੱਡਾ ਕਾਰਨ ਤਾਂ ਇਹੀ ਹੈ, ਜਿਹੜੀ ਇਸ ਟਾਈਮ ਦੇ ਉੱਪਰ ਮੌਜੂਦਾ ਸਰਕਾਰ ਆ, ਜੇ ਉਹਦੇ ਨਾਲ ਦੀ ਸਹਿਯੋਗੀ ਪਾਰਟੀ ਸ਼ੇਗਾ, ਤੇ ਉਸ ਦੀਆਂ ਜਿਹੜੀਆਂ ਨੀਤੀਆਂ ਹੁਣ ਸਾਰੀਆਂ ਹੀ ਇਮੀਗ੍ਰਾਂਟਸ ਦੇ ਖਿਲਾਫ ਆ। ਸਭ ਤੋਂ ਵੱਡਾ ਕਾਰਨ ਤਾਂ ਇਹੀ ਆ। ਔਰ ਦੂਜਾ ਕਾਰਨ ਇਹ ਆ ਕਿ ਨੈਸ਼ਨਲਿਟੀ ਲਾਅ ਜਿਹੜਾ ਹੁਣ ਪੰਜ ਸਾਲ ਤੋਂ ਦਸ ਸਾਲ ਕਰਨੇ ਲੱਗੇ ਆ। ਤੀਜਾ ਕਾਰਨ ਇਹ ਆ ਕਿ ਹੁਣ ਪੁਰਤਗਾਲ ਦੇ ਵਿੱਚ ਪੇਪਰ ਨਹੀਂ ਮਿਲਦੇ ਪਏ। ਚੌਥਾ ਕਾਰਨ ਇਹ ਆ ਕਿ ਇੱਥੇ ਮਹਿੰਗਾਈ ਇੰਨੀ ਹੱਦ ਤੋਂ ਜ਼ਿਆਦਾ ਹੋ ਗਈ ਆ, ਅਕਮੋਡੇਸ਼ਨ ਵੀ ਲੋਕਾਂ ਨੂੰ ਨਹੀਂ ਮਿਲਦੀ ਪਈ, ਰਹਿਣ ਦੇ ਲਈ ਵੀ ਲੋਕਾਂ ਨੂੰ ਘਰ ਨਹੀਂ ਲੱਭਦੇ ਪਏ, ਔਰ ਜੇ ਲੱਭਦੇ ਤਾਂ ਬਹੁਤ ਜ਼ਿਆਦਾ ਮਹਿੰਗੇ ਆ, ਸੈਲਰੀ ਇੱਥੇ ਬਹੁਤ ਜ਼ਿਆਦਾ ਘੱਟ ਆ। ਔਰ ਇੱਥੇ ਹੁਣ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆਉਣ ਲੱਗ ਗਈ ਇੱਥੇ ਇਮੀਗ੍ਰਾਂਟਸ ਨੂੰ, ਉਹ ਹੈਗੀ ਆ ਰੇਸਿਜ਼ਮ। ਬਹੁਤ ਹੀ ਜ਼ਿਆਦਾ ਨਸਲਵਾਦ ਹੋਣਾ ਸਟਾਰਟ ਹੋ ਗਿਆ ਪੁਰਤਗਾਲ ਦੇ ਵਿੱਚ। ਇਹਨਾਂ ਦੇ ਗੱਲਾਂ ਦੇ ਬਾਰੇ ਮੈਂ ਤੁਹਾਨੂੰ ਪੂਰੀ ਚੰਗੀ ਤਰ੍ਹਾਂ ਡਿਟੇਲ ਨਾਲ ਸਮਝਾਉਂਗਾ, ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਸਟ ਦੇ ਵਿੱਚ ਦੇਖ ਕੇ ਸਮਝ ਕੇ ਆਪਣੀ ਰਾਏ ਦੱਸਣਾ ਨਾ ਭੁੱਲਿਓ, ਤਾਂ ਕਿ ਬਹੁਤ ਲੋਕ ਆਉਣ ਬਾਰੇ ਸੋਚਦੇ ਆ ਪੁਰਤਗਾਲ ਦਾ, ਕਿਉਂਕਿ ਪੁਰਤਗਾਲ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਕੋਈ ਡਾਊਟ ਨਹੀਂ ਹੈਗਾ ਕਿ ਪੁਰਤਗਾਲ ਸੋਹਣਾ ਨਹੀਂ, ਬਹੁਤ ਵਧੀਆ ਕੰਟਰੀ ਆ। ਇੱਥੇ ਜੋ ਵੀ ਇੱਥੇ ਦਾ ਵੈਦਰ ਆ, ਉਹ ਬਹੁਤ ਹੀ ਆਪਣਾ ਸੇਮ ਇੰਡੀਆ ਵਰਗਾ ਹੀ ਆ। ਗਰਮੀ ਦੇ ਵਿੱਚ ਠੀਕ ਠੀਕ ਗਰਮ ਹੁੰਦੀ ਆ, ਸਰਦੀ ਦੇ ਵਿੱਚ ਠੀਕ ਠੀਕ ਸਰਦੀ ਹੁੰਦੀ ਆ। ਬਹੁਤ ਹੀ ਸੋਹਣਾ ਵੈਦਰ ਆ ਔਰ ਬਹੁਤ ਸੋਹਣੀ ਕੰਟਰੀ ਆ। ਸੋ ਇਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਕੰਟਰੀ ਸੋਹਣੀ ਨਹੀਂ, ਪਰ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਹੁੰਦੀਆਂ, ਇਹ ਚੀਜ਼ਾਂ ਹੁੰਦੀਆਂ ਦੂਰੋਂ ਦੂਰੋਂ ਜਿਹਨੇ ਇੱਥੇ ਘੁੰਮਣ ਆਉਣਾ, ਪਰ ਜਿਹਨੇ ਇੱਥੇ ਰਹਿਣਾ ਉਹਦੇ ਲਈ ਮੁਸੀਬਤਾਂ ਔਰ ਹੋਰ ਵੱਡੀਆਂ ਹੁੰਦੀਆਂ, ਤੇ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਲੋਕੀ ਇੱਥੇ ਕਿਉਂ ਆਉਂਦੇ ਸੀ? ਸਭ ਤੋਂ ਵੱਡੀ ਪਹਿਲੀ ਪਸੰਦ ਲੋਕਾਂ ਦੀ ਇਹ ਸੀ ਕਿ ਇੱਥੇ ਪੇਪਰ ਸਭ ਤੋਂ ਈਜ਼ੀ ਮਿਲ ਜਾਂਦੇ ਆ ਤੇ ਲੋਕ ਆਪਣੇ ਪੱਕੇ ਪੈਰਾਂ ਤੇ ਹੋ ਜਾਂਦੇ ਆ, ਬੰਦਾ ਆਉਣ ਜਾਣ ਆਪਣੇ ਘਰ ਫੈਮਿਲੀ 'ਚ ਸੌਖਾ ਹੋ ਜਾਂਦਾ। ਤੇ ਦੂਜੀ ਗੱਲ, ਹੁਣ ਜਦੋਂ ਦੀ ਜਿਹੜੀ ਹੁਣ ਗਵਰਨਮੈਂਟ ਆ, ਇੱਥੋਂ ਦੀ ਮੌਜੂਦਾ ਸਰਕਾਰ ਆ ਇਸ ਟਾਈਮ, ਤੇ ਉਹਦੇ ਨਾਲ ਦੀ ਜਿਹੜੀ ਸਹਿਯੋਗੀ ਪਾਰਟੀ ਉਹਦੀ ਸ਼ੇਗਾ, ਉਹ ਉਹਨਾਂ ਦੀਆਂ ਜੋ ਨੀਤੀਆਂ ਇਸ ਟਾਈਮ ਦੇ ਉੱਪਰ ਆ ਰਹੀਆਂ, ਉਹ ਇਮੀਗ੍ਰਾਂਟਸ ਦੇ ਭਾਰੂ ਪੈ ਰਹੀਆਂ, ਔਰ ਜਿੰਨੇ ਵੀ ਉਹ ਹੁਣ ਤੱਕ ਜਿਹੜੇ ਵੀ ਉਹ ਆਪਣੇ ਫੈਸਲੇ ਲੈ ਕੇ ਆ ਰਹੇ ਆ, ਉਹ ਸਾਰੇ ਹੀ ਇਮੀਗ੍ਰਾਂਟਸ ਦੇ ਉਲਟ ਆ ਔਰ ਇਮੀਗ੍ਰਾਂਟ ਉਹਨਾਂ ਦੇ ਵਿੱਚ ਫਿੱਟ ਨਹੀਂ ਹੁੰਦੇ। ਸੋ ਇਹਦੇ ਲਈ ਹੁਣ ਇਹ ਸਭ ਤੋਂ ਵੱਡੀ ਮੁਸੀਬਤ ਬਣ ਗਈ ਆ ਇਸ ਟਾਈਮ ਦੇ ਉੱਪਰ ਇਮੀਗ੍ਰਾਂਟਸ ਦੇ ਲਈ ਕਿ ਹੁਣ ਉਹ ਇੱਥੇ ਰਹੇ ਜਾਂ ਇੱਥੋਂ ਮੂਵ ਹੋਏ। ਕਿਉਂ ਲੋਕ ਇੱਥੋਂ ਮੂਵ ਹੋਣਾ ਚਾਹੁੰਦੇ? ਸਭ ਤੋਂ ਵੱਡੀ ਕਾਰਨ ਇਹੀ ਆ ਕਿ ਸਰਕਾਰ ਇੱਕ ਤੋਂ ਇੱਕ ਇੱਦਾਂ ਦੇ ਫੈਸਲੇ ਕਰ ਰਹੀ ਹੈ ਜਿਹੜੇ ਕਿ ਇਮੀਗ੍ਰਾਂਟਸ ਨੂੰ ਮਨਜ਼ੂਰ ਨਹੀਂ ਆ। ਜਿੱਦਾਂ ਤੁਹਾਨੂੰ ਪਤਾ ਹੀ ਹੈ, ਨੈਸ਼ਨਲਿਟੀ ਲਾਅ ਨੂੰ ਲੈ ਲੈ ਕੇ ਦੇਖ ਲਓ, ਦਸ ਸਾਲ ਦੇ ਉੱਪਰ ਮਾਰਤਾ ਸਿੱਧਾ ਜਾ ਕੇ। ਫੋਰਨਰ ਲਾਅ ਨੂੰ ਜਾ ਕੇ ਦੇਖ ਲਓ ਤੁਸੀਂ, ਉਹਦਾ ਵੀ ਕੀ ਹਾਲ ਕੀਤਾ। ਔਰ ਸਖਤਾਈ ਇੰਨੀ ਕੁ ਜ਼ਿਆਦਾ ਵੱਧ ਗਈ ਆ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। ਤੁਸੀਂ ਪਿੱਛੇ ਜੇ ਨਿਊਜ਼ ਵੀ ਕੀਤੀ ਸੀ, ਵੀਡੀਓਜ਼ ਵੀ ਸਾਰਿਆਂ ਨੇ ਦੇਖ ਲਈਆਂ ਹੋਣੀਆਂ, ਸੋਸ਼ਲ ਮੀਡੀਆ ਤੇ ਹਰ ਇੱਕ ਜਗ੍ਹਾ ਤੇ ਵੀਡੀਓਜ਼ ਅਪਲੋਡ ਹੋਈਆਂ, ਜਿਹੜਾ ਕਿ ਕਮਰਸ਼ੀਅਲ ਸੈਂਟਰ ਆ ਬਾਬੀਲੋਨਾ ਦੇ ਵਿੱਚ ਕੀ ਕੁਛ ਹੋਇਆ, ਕਿਸ ਪ੍ਰਕਾਰ ਦੀ ਉੱਥੇ ਰੇਡ ਹੋਈ ਆ। ਔਰ ਉਹ ਸਿਰਫ ਸਿਰਫ ਇੱਕੋ ਇਹ ਨਹੀਂ ਸੀ ਕਿ ਉੱਥੇ ਹੋ ਕੇ ਉਸ ਤੋਂ ਬਾਅਦ ਨਹੀਂ ਹੋਣੀ, ਉਹ ਇੱਕ ਇੱਕ ਸਿਰਫ ਸਿਰਫ ਸਟਾਰਟਿੰਗ ਸੀ। ਹੁਣ ਇਸ ਤੋਂ ਵੀ ਜ਼ਿਆਦਾ ਰੇਡਸ ਹੋਣਗੀਆਂ ਪੁਲਿਸ ਦੀਆਂ। ਅਮਰੀਕਾ ਦੀ ਇੱਕ ਵਾਰ ਯਾਦ ਕਰਵਾਤੀ, ਜਿੱਦਾਂ ਅਮਰੀਕਾ ਦੇ ਵਿੱਚ ਆਈਸ ਰੇਡ ਕਰਦੀ ਆ, ਸੇਮ ਟੂ ਸੇਮ ਉਸੇ ਤਰ੍ਹਾਂ ਹੁਣ ਰੇਡਸ ਹੋਣੀ ਸਟਾਰਟ ਹੋ ਗਈ ਪੁਰਤਗਾਲ ਦੇ ਵਿੱਚ। ਬਹੁਤ ਹੀ ਜਗ੍ਹਾ ਤੇ ਕੰਪਨੀਆਂ ਦੇ ਵਿੱਚ ਜਾ ਜਾ ਕੇ ਵੀ ਚੈੱਕ ਕੀਤਾ ਜਾ ਰਿਹਾ ਇਮੀਗ੍ਰਾਂਟਸ ਨੂੰ ਕਿ ਇਹਦੇ ਕੋਲ ਪੇਪਰ ਹੈ ਜਾਂ ਨਹੀਂ ਹੈ। ਔਰ ਜਿਹੜੀ ਦੂਜੀ ਗੱਲ ਕਰ ਲਈਏ, ਤੁਹਾਨੂੰ ਪਤਾ ਲੋਕ ਸਾਰੇ ਸੋਚਦੇ ਸੀ ਕਿ ਇੱਥੇ ਆਪਾਂ ਜਾਣਾ, ਨੈਸ਼ਨਲਿਟੀ ਜਲਦੀ ਮਿਲ ਜਾਏਗੀ, ਚਲੋ ਸੈਲਰੀ ਇੱਥੇ ਘੱਟ ਆ, ਆਪਾਂ ਨੂੰ ਟੀ ਆਰ ਸੀ ਕਾਰਡ ਵੀ ਮਿਲ ਜਾਏਗਾ, ਆਪਾਂ ਘਰੇ ਆਉਂਦੇ ਜਾਂਦੇ ਵੀ ਰਵਾਂਗੇ ਤੇ ਪੰਜ ਸਾਲ ਬਾਅਦ ਆਪਾਂ ਆਪਣਾ ਪਾਸਪੋਰਟ ਅਪਲਾਈ ਕਰ ਦਾਂਗੇ। ਸੋ ਹੁਣ ਉਹਨੂੰ ਵੀ ਦਸ ਸਾਲ ਦੇ ਉੱਪਰ ਲੈ ਕੇ ਜਾਣ ਲੱਗ ਗਿਆ। ਸੋ ਸਭ ਤੋਂ ਵੱਡਾ ਕਾਰਨ ਇਹ ਆ ਕਿ ਹੁਣ ਲੋਕ ਇੱਥੇ ਰਹਿਣਾ ਨਹੀਂ ਚਾਹੁੰਦੇ, ਉਹ ਇੱਥੋਂ ਮੂਵ ਹੋਣਾ ਚਾਹੁੰਦੇ ਆ, ਕਿਉਂਕਿ ਉਹਨਾਂ ਨੂੰ ਇਹ ਆ ਕਿ ਚਲੋ ਠੀਕ ਆ, ਪਾਸਪੋਰਟ ਤਾਂ ਹੁਣ ਦਸ ਸਾਲ ਤੇ ਮਿਲਣਾ, ਹੋਰ ਜਿਹੜੀਆਂ ਸ਼ੈਨੀਗਨ ਦੀਆਂ ਕੰਟਰੀਆਂ ਉਹਨਾਂ ਦੇ ਵਿੱਚ ਵੀ ਲਗਭਗ ਇੰਨਾ ਕੁ ਟਾਈਮ ਲੱਗਦਾ ਔਰ ਇਸ ਤੋਂ ਪਹਿਲਾਂ ਵੀ ਮਿਲ ਜਾਂਦਾ, ਜਿੱਦਾਂ ਜਰਮਨ ਸੱਤ ਅੱਠ ਸਾਲ ਦੇ ਵਿੱਚ ਪਾਸਪੋਰਟ ਮਿਲ ਜਾਂਦਾ। ਸੋ ਹੁਣ ਉਹ ਇੱਥੇ ਰਹਿਣ ਲਈ ਇਸ ਲਈ ਵੀ ਰਾਜੀ ਨਹੀਂ ਕਿ ਉਹਨੂੰ ਪਤਾ ਕਿ ਹੁਣ ਪਾਸਪੋਰਟ ਤਾਂ ਮਿਲਣਾ ਨਹੀਂ, ਜਿਹਦੇ ਕਰਕੇ ਆਪਾਂ ਇੱਥੇ ਰੁਕੇ ਸੀਗੇ, ਔਰ ਪੈਸੇ ਕਿਉਂ ਨਾ ਕਮਾਈਏ, ਇਸ ਤੋਂ ਬੈਟਰ ਆਪਾਂ ਪੈਸੇ ਕਮਾਈਏ ਤੇ ਥੋੜ੍ਹੀ ਲਗਜ਼ਰੀ ਲਾਈਫ ਜੀਏ। ਕਿਉਂਕਿ ਔਰ ਇੱਥੇ ਇਹ ਵੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਥੇ ਦੀ ਜਿਹੜੀ ਰਿਹਾਇਸ਼ ਆ, ਜਿਹੜੇ ਇੱਥੇ ਆਪਣੇ ਘਰ ਆ, ਉਹ ਕਿੰਨੇ ਮੁਸ਼ਕਲ ਦੇ ਨਾਲ ਮਿਲਦੇ ਪਏ ਆ, ਔਰ ਅਗਰ ਮਿਲਦੇ ਵੀ ਪਏ ਆ ਤਾਂ ਇੱਕ ਰੂਮ ਦੇ ਵਿੱਚ ਕਿੰਨੇ ਬੰਦਿਆਂ ਨਾਲ ਸ਼ੇਅਰ ਕਰਨਾ ਪੈਂਦਾ। ਅਗਰ ਆਪਾਂ ਸਿੰਗਲ ਰੂਮ ਲੈਣਾ ਤਾਂ ਉਹਦੇ ਕਿੰਨਾ ਭਾੜਾ ਆਪਾਂ ਨੂੰ ਪੇ ਕਰਨਾ, ਉਹਦਾ ਕਿੰਨਾ ਆਪਾਂ ਨੂੰ ਰੈਂਟ ਪੇ ਕਰਨਾ ਪੈਂਦਾ। ਜਿੰਨੀ ਆਪਣੀ ਸੈਲਰੀ ਹੁੰਦੀ ਆ ਉਸ ਤੋਂ ਤੀਆ ਹਿੱਸਾ ਤਾਂ ਆਪਣਾ ਰੈਂਟ ਦੇ ਵਿੱਚ ਹੀ ਚਲੇ ਜਾਂਦਾ। ਸੋ ਇਹ ਵੀ ਬਹੁਤ ਹੀ ਵੱਡਾ ਮੁੱਖ ਕਾਰਨ ਆ। ਔਰ ਉਸ ਤੋਂ ਬਾਅਦ ਅਗਰ ਆਪਾਂ ਇੱਥੇ ਰਹਿ ਰਹੇ ਆ, ਤੁਹਾਨੂੰ ਪਤਾ ਹੈ, ਔਰ ਹੁਣ ਜਿੱਦਾਂ ਪਹਿਲਾਂ ਹੁੰਦਾ ਸੀ ਸਾਰਾ ਕੁਝ ਆਪਣਾ ਆਪਣਾ ਲੱਗਦਾ ਸੀ, ਹੁਣ ਇੱਥੇ ਕਿੰਨਾ ਕੁ ਰੇਸਿਜ਼ਮ ਹੋਣ ਲੱਗ ਗਿਆ, ਕਿੰਨੇ ਲੋਕ ਆਪਾਂ ਨੂੰ ਨਫ਼ਰਤ ਕਰਦੇ ਪਏ ਆ ਕਿ ਇਹ ਹੋ ਗਏ, ਇਹਨਾਂ ਦੀ ਵਜ੍ਹਾ ਤੋਂ ਸਾਰਾ ਕੁਝ ਹੋਇਆ, ਪਤਾ ਨਹੀਂ ਕੀ ਚੱਕਰ ਚੱਲ ਰਿਹਾ। ਜਦੋਂ ਦੀ ਇਹ ਸ਼ੇਗਾ ਪਾਰਟੀ ਦੇ ਪ੍ਰੈਜ਼ੀਡੈਂਟ ਜਿਹੜੇ ਆਂਦਰੇ ਬਤੂਰਾ ਆਏ ਆ ਔਰ ਪ੍ਰਚਾਰ ਕਰ ਰਹੇ ਆ ਇਮੀਗ੍ਰਾਂਟਸ ਦੇ ਖਿਲਾਫ, ਉਸ ਤੋਂ ਬਾਅਦ ਪੁਰਤਗਾਲ ਦੇ ਹਾਲਾਤ ਹੀ ਚੇਂਜ ਕਰਕੇ ਰੱਖਤੇ ਆ ਔਰ ਇੱਥੇ ਪੇਪਰ ਨਹੀਂ ਬਣਦੇ ਪਏ, ਫਿਰ ਵੀ ਲੋਕ ਇੱਥੇ ਆਉਣਾ ਨਹੀਂ ਚਾਹੁੰਦੇ। ਸੋ ਹੁਣ ਜਿਹੜੇ ਲੋਕਾਂ ਨੇ ਇੰਡੀਆ ਤੋਂ ਇੱਥੇ ਮੂਵ ਹੋਣਾ ਸੀ, ਉਹਨਾਂ ਦੀ ਪਹਿਲੀ ਪਸੰਦ ਇਹੀ ਹੁੰਦੀ ਸੀ, ਨੈਸ਼ਨਲਿਟੀ ਜਲਦੀ ਮਿਲ ਜਾਣੀ, ਆਪਾਂ ਪੱਕੇ ਛੇਤੀ ਹੋ ਜਾਣਾ, ਆਪਾਂ ਆਪਣੀ ਫੈਮਿਲੀ ਨੂੰ ਜਲਦੀ ਬੁਲਾ ਸਕਦੇ ਆ, ਔਰ ਅਗਰ ਆਪਣਾ ਉੱਥੇ ਬੇਬੀ ਬੱਚਾ ਹੋਏਗਾ ਤਾਂ ਉਹਨੂੰ ਪਾਸਪੋਰਟ ਜਲਦੀ ਮਿਲ ਜਾਏਗਾ।
ਪਰ ਹੁਣ ਉਹਨਾਂ ਨੂੰ ਇਹ ਚੀਜ਼ਾਂ ਸਾਰਿਆਂ ਨੂੰ ਪਤਾ ਲੱਗ ਰਿਹਾ ਕਿ ਇਹ ਚੀਜ਼ਾਂ ਹੁਣ ਉੱਥੇ ਖਤਮ ਹੀ ਹੋ ਗਈਆਂ, ਲਾਅ ਚੇਂਜ ਹੋ ਗਏ। ਸੋ ਹੁਣ ਉਹਨਾਂ ਦੇ ਕੋਲ ਆਪਸ਼ਨ ਆ, ਜਦੋਂ ਫਰੈਸ਼ ਉਹਨਾਂ ਨੇ ਇੰਡੀਆ ਤੋਂ ਆਪਣੀ ਫਾਈਲ ਅਪਲਾਈ ਕਰਨੀ ਆ ਤਾਂ ਉਹ ਹੁਣ ਪੁਰਤਗਾਲ ਨੂੰ ਛੱਡ ਕੇ ਹੋਰ ਕਿਸੇ ਕੰਟਰੀਆਂ ਦੇ ਬਾਰੇ ਸੋਚ ਰਹੇ ਆ। ਸੋ ਇਹ ਇੱਕ ਉਹਨਾਂ ਦੀ ਚੰਗੀ ਸੋਚ ਆ, ਕਿਉਂਕਿ ਜਦੋਂ ਵੀ ਆਪਾਂ ਕਿਸੇ ਪਾਸੇ ਵੀ ਜਾਣਾ ਤਾਂ ਆਪਾਂ ਨੂੰ ਉਹਦੇ ਬਾਰੇ ਪੂਰੀ ਨੌਲੇਜ ਹੋਣੀ ਚਾਹੀਦੀ ਹੈ, ਉਸ ਕੰਟਰੀ ਦੇ ਵਿੱਚ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਇਹ ਇਹ ਚੀਜ਼ ਦਾ ਤੁਹਾਨੂੰ ਸਾਰਿਆਂ ਤੁਸੀਂ ਖੁਦ ਵੀ ਮਹਿਸੂਸ ਕੀਤਾ ਹੋਣਾ, ਜਿੰਨੇ ਪੁਰਤਗਾਲ ਦੇ ਵਿੱਚ ਰਹਿ ਰਹੇ ਆ। ਇਸ ਟਾਈਮ ਦੇ ਉੱਤੇ ਪੁਰਤਗਾਲ ਦੇ ਹਾਲਾਤ ਉਹ ਪਹਿਲਾਂ ਵਰਗੇ ਨਹੀਂ ਆ ਜੋ ਕਿ ਪਹਿਲਾਂ ਹੁੰਦਾ ਸੀਗਾ। ਸੋ ਪਹਿਲਾਂ ਪੁਰਤਗਾਲ ਦੇ ਵਿੱਚ ਕੀ ਹੁੰਦਾ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਰਹਿੰਦੇ ਸੀਗੇ, ਬੜੇ ਸਾਰਾ ਕੁਝ ਆਪਣਾ ਆਪਣਾ ਲੱਗਦਾ ਸੀ, ਕੋਈ ਵੀ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਸੀ ਆਉਂਦੀ ਪਈ। ਕਾਰਡ ਮਿਲਦਾ ਸੀ, ਆਪਾਂ ਆਪਣੇ ਘਰਾਂ 'ਚ ਜਾਂਦੇ ਸੀਗੇ, ਸਾਰਾ ਕੁਝ ਕਰਦੇ ਸੀਗੇ। ਪਰ ਹੁਣ ਜਿੱਦਾਂ ਦੀ ਰਿਪੋਰਟਸ ਆ ਰਹੀ ਹੈ ਕਿ ਲੋਕਾਂ ਨੂੰ ਏਅਰਪੋਰਟ ਦੇ ਉੱਪਰ ਵੀ ਪਰੇਸ਼ਾਨ, ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਜਦ ਕਿ ਉਹਨਾਂ ਨੇ ਇੰਨੇ ਇੰਨੇ ਸਾਲਾਂ ਬਾਅਦ ਇੱਥੇ ਰਹਿ ਕੇ ਕਾਰਡ ਦਿੱਤਾ, ਫਿਰ ਵੀ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਔਰ ਲੋਕਾਂ ਨੂੰ ਐਸ ਆਈ ਐਸ ਦੇ ਫਲ ਤੇ ਦੇ ਕੇ ਉਹਨਾਂ ਨੂੰ ਕੰਟਰੀ ਆਊਟ ਦਿੱਤਾ, ਘੱਟੋ ਘੱਟ ਤੇਰਾਂ ਚੌਦਾਂ ਹਜ਼ਾਰ ਸਿਰਫ ਸਿਰਫ ਇੰਡੀਅਨ ਆ। ਜਦ ਕਿ ਜਦੋਂ ਉਹ ਇੱਥੇ ਆਏ ਸੀ, ਪੇਪਰ ਲਾਅ ਕੀਤੇ, ਟੈਕਸ ਭਰਨਾ ਸਟਾਰਟ ਕੀਤਾ, ਸਾਰਾ ਕੁਝ ਕੀਤਾ, ਉਸ ਟਾਈਮ ਦੇ ਉੱਤੇ ਜਦੋਂ ਉਹਨਾਂ ਤੋਂ ਫੀਸਾਂ ਲਈਆਂ ਗਈਆਂ ਕਿ ਤੁਹਾਡੇ ਬਾਇਓਮੈਟ੍ਰਿਕ ਚਾਰ ਸੌ ਯੂਰੋ ਫੀਸ ਪੇ ਕਰੋ, ਬਾਇਓਮੈਟ੍ਰਿਕ ਵੀ ਲੈ ਲਏ, ਉਸ ਟਾਈਮ ਤੱਕ ਵੀ ਉਹਨਾਂ ਨੂੰ ਬਿਲਕੁਲ ਵੀ ਨਹੀਂ ਦੱਸਿਆ ਕਿ ਐਸ ਆਈ ਐਸ ਦਾ ਤੁਹਾਡਾ ਨਾਮ ਆ, ਤੁਸੀਂ ਇੱਥੇ ਐਲੀਜੀਬਲ ਨਹੀਂ ਹੈ ਟੀ ਆਰ ਸੀ ਕਾਰਡ ਲੈਣ, ਸਾਡੀ ਕੰਟਰੀ ਨੂੰ ਛੱਡ ਦਿਓ। ਸਾਰਾ ਕੁਝ ਲੈ ਕੇ ਜਦੋਂ ਕਾਰਡ ਦੀ ਵਾਰੀ ਆਈ ਤੇ ਉਹਨਾਂ ਨੂੰ ਨੋਟਿਸ ਸੈਂਡ ਕਰਤੇ ਕਿ ਤੁਸੀਂ ਕਾਰਡ ਨਹੀਂ ਲੈ ਸਕਦੇ। ਸੋ ਇਹ ਦੁਰਵਿਵਹਾਰ ਕੀਤਾ ਪਹਿਲਾਂ ਸਰਕਾਰਾਂ ਨੇ, ਬੁਲਾਇਆ, ਸੁਪਨੇ ਦਿਖਾਏ, ਤੁਹਾਨੂੰ ਟੀ ਆਰ ਸੀ ਕਾਰਡ ਮਿਲ ਗਿਆ, ਇੱਥੇ ਰਹਿ ਕੇ ਕੰਮ ਕਰੋ। ਜਦੋਂ ਲੋਕਾਂ ਨੇ ਕੰਮ ਕੀਤਾ, ਸੋ ਉਹਨਾਂ ਦਾ ਹੁਣ ਫਲ ਲੈਣ ਦਾ ਟਾਈਮ ਆਇਆ ਸੀ ਤੇ ਉਹਨਾਂ ਨੂੰ ਦੁਤਕਾਰ ਦਿੱਤਾ ਗਿਆ। ਤੇ ਦੂਜੀ ਗੱਲ ਇਹ ਹੈ ਕਿ ਇੱਥੇ ਲੋਕ ਕੋਈ ਟਾਈਮ ਪੀਰੀਅਡ ਨਹੀਂ ਹੈਗਾ, ਇੱਥੇ ਲੋਕਾਂ ਨੂੰ ਇੱਕ ਸਾਲ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ ਆਪਣੇ ਬਾਇਓਮੈਟ੍ਰਿਕ ਦਿੱਤਿਆਂ ਨੂੰ, ਜਿਨ੍ਹਾਂ ਦਾ ਹਲੇ ਤੱਕ ਕੁਛ ਵੀ ਨਹੀਂ ਪਤਾ ਚੱਲਦਾ ਪਿਆ ਉਹਨਾਂ ਨਾਲ ਕੀ ਹੋਣਾ ਅੱਗੇ ਜਾ ਕੇ, ਕੀ ਨਹੀਂ ਹੋਣਾ, ਕਿਹੜਾ ਉਹਨਾਂ ਦੇ ਉੱਪਰ ਲਾਅ ਧੱਕੇ ਤੋਂ ਥੋਪ ਦਿੱਤਾ ਜਾਣਾ, ਕੀ ਉਹਨਾਂ ਨਾਲ ਬਣਨਾ, ਕੀ ਨਹੀਂ ਬਣਨਾ। ਸੋ ਇੱਥੇ ਇੱਕ ਤਰ੍ਹਾਂ ਦਾ ਦੇਖਿਆ ਜਾ ਰਿਹਾ ਕਿ ਆਇਮਾ ਵੀ ਆਪਣੀ ਮਰਜ਼ੀ ਕਰ ਰਹੀ ਹੈ, ਲੋਕਾਂ ਦੇ ਕਾਰਡ ਉਹਨਾਂ ਨੂੰ ਦਿੱਤੇ ਨਹੀਂ ਜਾ ਰਹੇ, ਜਦ ਕਿ ਇੱਥੇ ਦਾ ਟਾਈਮ ਪੀਰੀਅਡ ਆ ਜਿਹੜਾ ਲਾਅ ਦੇ ਹਿਸਾਬ ਨਾਲ ਆਪਾਂ ਨੱਬੇ ਦਿਨਾਂ ਦੇ ਵਿੱਚ ਵਿੱਚ ਕਾਰਡ ਲੈ ਸਕਦੇ ਆ, ਕਿਉਂਕਿ ਇੰਨਾ ਟਾਈਮ ਹੁੰਦਾ ਕਿ ਉਹਦੇ ਅੰਦਰ ਅੰਦਰ ਇਹਨਾਂ ਨੇ ਤੁਹਾਡੇ ਕੇਸ ਨੂੰ ਐਨਾਲਾਈਜ਼ ਕਰਨਾ ਹੁੰਦਾ। ਉਸ ਤੋਂ ਬਾਅਦ ਅਗਰ ਤੁਹਾਡਾ ਕੁਝ ਵੀ ਉੱਪਰ ਥੱਲੇ ਹੁੰਦਾ, ਤੁਹਾਡੇ ਡਾਕੂਮੈਂਟ ਦੀ ਰਿਕੁਆਇਰਮੈਂਟ ਹੁੰਦੀ ਹੈ, ਸੋ ਉਹ ਵੀ ਡਾਕੂਮੈਂਟ ਇਹਨਾਂ ਨੇ ਤੁਹਾਡੇ ਤੋਂ ਲੈ ਕੇ ਅਗਰ ਤੁਸੀਂ ਨਹੀਂ ਜਾਂਦੇ ਫਿਰ ਤੁਹਾਡੀ ਫਾਈਲ ਵੀ ਕੈਂਸਲ ਕੀਤੀ ਜਾਂਦੀ ਹੈ। ਅਗਰ ਤੁਸੀਂ ਸਬਮਿਟ ਕਰਦੇ ਤਾਂ ਤੁਹਾਨੂੰ ਨੱਬੇ ਦਿਨਾਂ ਦੇ ਅੰਦਰ ਅੰਦਰ ਕਾਰਡ ਵੀ ਮਿਲ ਜਾਂਦਾ। ਪਰ ਉਹ ਵੀ ਇੱਥੇ ਕੋਈ ਕੰਮ ਨਹੀਂ ਕਰਦਾ, ਉੱਥੇ ਸਿਰਫ ਔਰ ਸਿਰਫ ਕੀ ਕੰਮ ਕਰਦਾ, ਆਇਮਾ ਦੀ ਮਰਜ਼ੀ ਜਾਂ ਤੁਹਾਡਾ ਲੱਕ। ਸੋ ਇਹ ਵੀ ਇੱਕ ਬਹੁਤ ਵੱਡੀ ਵਜ੍ਹਾ। ਸੋ ਕੋਈ ਵੀ ਇੱਦਾਂ ਦੀ ਇੱਕ ਤੁਸੀਂ ਨਿਊਜ਼ ਪਾ ਕੇ ਦੇਖ ਲਓ ਕਿ ਹੁਣ Portugal ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ। ਤੁਹਾਨੂੰ ਕਮੈਂਟਾਂ ਦੇ ਵਿੱਚ ਸਾਰਾ ਕੁਝ ਪਤਾ ਚੱਲ ਜਾਏਗਾ ਕੀ ਹੋਏਗਾ, ਕੀ ਨਹੀਂ ਹੋਏਗਾ। ਸੋ ਇਹ ਬਹੁਤ ਹੀ ਵੱਡੇ ਕਾਰਨ ਨੇ। ਔਰ ਤੁਹਾਨੂੰ ਪਤਾ ਕਿ ਸੈਲਰੀ ਸਿਰਫ ਔਰ ਸਿਰਫ ਇੱਥੇ ਅੱਠ ਸੌ ਸੱਤਰ ਰੁਪਈਆ, ਜਿਹੜੀ ਕਿ ਬਹੁਤ ਹੀ ਘੱਟ ਆ ਅੱਜ ਦੇ ਟਾਈਮ ਦੇ ਵਿੱਚ, ਜੋ ਤੁਹਾਡਾ ਘਰ ਬਸਰ ਬਹੁਤ ਹੀ ਮੁਸ਼ਕਲ ਨਾਲ ਹੁੰਦਾ ਹੈ। ਸਭ ਤੋਂ ਵੱਡੀ ਗੱਲ ਇਹ ਆ ਕਿ ਅਗਰ ਤੁਸੀਂ ਕਿਤੇ ਵੀ ਫਲੈਟ ਦੇਖਣ ਲਈ ਜਾਂ ਖੁਦ ਆਪਣਾ ਘਰ ਦੇਖਣ ਲਈ ਜਾਓਗੇ ਤਾਂ ਤੁਹਾਨੂੰ ਕਿੰਨਾ ਮੁਸ਼ਕਲ ਦੇ ਨਾਲ ਘਰ ਮਿਲੇਗਾ। ਅਗਰ ਤੁਸੀਂ ਕਿਸੇ ਨਾਲ ਰੈਂਟ ਦੇ ਉੱਪਰ ਰਹਿੰਦੇ ਆ ਤਾਂ ਜਿਹੜਾ ਹੁਣ ਸਰਕਾਰ ਦਾ ਨਵਾਂ ਲਾਅ ਆਇਆ ਹੋਇਆ ਕਿ ਹੁਣ ਓਨਰ ਦੀ ਡਿਕਲੇਅਰੇਸ਼ਨ ਚਾਹੀਦੀ ਹੈ ਜਿਸ ਦੀ ਪ੍ਰਾਪਰਟੀ ਦੇ ਵਿੱਚ ਤੁਸੀਂ ਰਹਿ ਰਹੇ ਆ, ਕਿ ਹਾਂ ਇਹ ਬੰਦਾ ਮੇਰੇ ਘਰੇ ਰਹਿ ਰਿਹਾ। ਤੇ ਹੁਣ ਬੰਦੇ ਨੇ ਤਾਂ ਘਰ ਦੇ ਵਿੱਚ ਚਾਰ ਪੰਜ ਪੰਜ ਬੰਦੇ ਰੱਖੇ ਹੋਏ ਆ ਇੱਕ ਇੱਕ ਰੂਮ ਦੇ ਵਿੱਚ, ਤੇ ਉਹ ਕਿੱਥੋਂ ਬਣਾ ਕੇ ਦੇ ਦੂੰਗਾ? ਇਹਦੇ ਵਿੱਚ ਬਹੁਤ ਲੋਕਾਂ ਨੂੰ ਹੁਣ ਪ੍ਰੋਬਲਮ ਆ ਰਹੀ ਹੈ ਰੀਨਿਊਵਲ ਤੇ, ਉਹਨਾਂ ਨੂੰ ਇਸ ਚੀਜ਼ ਦੇ ਲਈ ਫਾਲਤੇ ਵੀ ਆ ਰਿਹਾ। ਤਾਂ ਸਭ ਤੋਂ ਵੱਡੀ ਪ੍ਰੋਬਲਮ ਇਹ ਵੀ ਬਣੀ ਹੋਈ ਆ। ਸੋ ਕਹਿਣ ਦਾ ਮਤਲਬ ਆ ਕੁੱਲ ਮਿਲਾ ਕੇ ਇੱਥੋਂ ਦਾ ਹੁਣ ਜਿੰਨੇ ਵੀ ਇਮੀਗ੍ਰਾਂਟਸ ਆ, ਉਹ ਇੱਥੋਂ ਖੁਸ਼ ਨਹੀਂ ਹੈਗੇ, ਨਾ ਖੁਸ਼ ਆ। ਹੁਣ ਉਹ ਰਸਤੇ ਲੱਭਦੇ ਪਏ ਆ ਕਿ ਇੱਥੋਂ ਅਸੀਂ ਮੂਵ ਹੋਈਏ। ਬਹੁਤ ਭਰਾ ਇਹਦੇ ਨਾਲ ਸਹਿਮਤ ਵੀ ਨਹੀਂ ਹੋਣਗੇ ਜਿਨ੍ਹਾਂ ਦਾ ਆਪਣਾ ਇੱਥੇ ਬਿਜ਼ਨਸ ਆ, ਜਿਨ੍ਹਾਂ ਦਾ ਸਾਰਾ ਕੁਝ ਸੈੱਟ ਆ, ਉਹ ਬਹੁਤ ਵਧੀਆ। ਪਰ ਬਹੁਤ ਲੋਕ ਇੱਦਾਂ ਦੇ ਜਿਹੜੇ ਹਜੇ ਵੀ ਫਸੇ ਹੋਏ ਆ, ਉਹ ਆਪਣੇ ਘਰ ਨਹੀਂ ਜਾ ਸਕਦੇ, ਮਜਬੂਰੀਆਂ ਦੇ ਵੱਸ ਪਏ ਹੋਏ ਆ। ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਪਿਆ ਹੁਣ ਅਸੀਂ ਕਰਨਾ ਕੀ ਆ, ਆਈਮਾ ਨੇ ਅੱਗੇ ਕੀ ਕਰਾਉਣਾ, ਕਿਉਂਕਿ ਕੋਈ ਵੀ ਅਪਡੇਟ ਨਹੀਂ ਦਿੱਤੀ ਜਾ ਰਹੀ ਉਹਨਾਂ ਨੂੰ। ਔਰ ਦਿੱਤੇ ਤਾਂ ਦਿੱਤੇ ਕਿ ਲਾਇਰ ਨੂੰ ਕੋਲ ਜਾ ਕੇ ਸਿਰਫ ਔਰ ਸਿਰਫ ਉਹਨਾਂ ਦੇ ਪੈਸੇ ਹੀ ਬਰਬਾਦ ਹੋ ਰਹੇ ਆ। ਸੋ ਉਹ ਕਦੇ ਵੀ ਨਹੀਂ ਜਾਣਗੇ ਕਿ ਇਸ ਤੇ ਇੱਥੇ ਰਹੀਏ ਜਾਂ ਸਾਡਾ ਕੋਈ ਰਿਸ਼ਤੇਦਾਰ ਭਰਾ ਇੱਥੇ ਪਹੁੰਚੇ। ਕਾਰਨ ਹੋਰ ਵੀ ਬਹੁਤ ਨੇ, ਪਰ ਇਹ ਮੈਂ ਤੁਹਾਨੂੰ ਮੋਟੇ-ਮੋਟੇ ਕਾਰਨ ਦੱਸੇ ਨੇ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ। ਬਾਕੀ ਜ਼ਿੰਮੇਵਾਰੀ ਤੁਹਾਡੀ ਆ, ਤੁਸੀਂ ਸ਼ੀਸ਼ਾ ਦਿਖਾਣਾ, ਤੁਸੀਂ ਵੀਡੀਓ ਤੇ ਨੀਚੇ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦੱਸਣੀ ਆ। ਬਹੁਤ ਸਹਿਮਤ ਹੋਣਗੇ, ਬਹੁਤ ਸਹਿਮਤ ਨਹੀਂ ਵੀ ਹੋਣਗੇ। ਸੋ ਪਲੀਜ਼ ਕੋਈ ਚੱਕਰ ਨਹੀਂ, ਆਪਣੀ ਤੁਸੀਂ ਦਿਲ ਦੀ ਰਾਏ ਜ਼ਰੂਰ ਦੱਸਿਓ ਤਾਂ ਕਿ ਬਹੁਤ ਲੋਕਾਂ ਨੇ ਵੀਡੀਓ ਦੇਖਣੀ ਜਿਨ੍ਹਾਂ ਨੇ ਇੰਡੀਆ ਤੋਂ, ਪਾਕਿਸਤਾਨ ਤੋਂ, ਨੇਪਾਲ ਤੋਂ ਇੱਥੇ ਆਉਣਾ ਔਰ ਆਪਣੇ ਫਿਊਚਰ ਦੇ ਲਈ ਆਉਣਾ, ਤਾਂ ਉਹਨਾਂ ਨੂੰ ਪਤਾ ਹੋਵੇ ਕਿ ਉੱਥੇ ਕੀ ਹੋ ਰਿਹਾ ਇਸ ਟਾਈਮ ਦੇ ਉੱਤੇ, ਤੇ ਉਹ ਤੁਹਾਡੇ ਕਮੈਂਟ ਪੜ੍ਹ ਕੇ ਉਹਨਾਂ ਨੂੰ ਪਤਾ ਲੱਗ ਸਕੇ ਕੀ ਹਾਲਾਤ ਨੇ। ਸੋ ਪਲੀਜ਼ ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਥੋੜ੍ਹੀ ਜਿਹੀ ਵੀ ਹੈਲਪਫੁਲ ਰਹੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਤੁਹਾਡਾ ਆਪਣਾ ਚੈਨਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.